ਆ ਗਏ ਜੀ?
ਚਲੋ ਫਿਰ, ਮੈਂ ਤੇ ਹੋ ਗਈ ਆ ਤਿਆਰ ਤੇ ਮੈਨੂੰ ਛੱਡ ਆਓ ਟਾਈਮ ਦੇ ਨਾਲ ਹੀ।
ਤੇ ਉਧਰ ਮਿਸਤਰੀ ਵੀ ਆ ਗਏ ਆ, ਤੇ ਰੋਟੀ ਪਾਣੀ ਦਾ ਕਿਸ ਤਰ੍ਹਾਂ ਕਰਾਂਗੇ?
ਹਾਏ ਹਾਏ, ਆ ਮਿਸਤਰੀ ਸਗੋਂ ਅੱਜ ਜਵਾਬ ਹੀ ਦੇ ਦਿੰਦੇ, ਚੰਗੀ ਗੱਲ ਹੀ। ਫੋਨ ਲੇਟ ਆਇਆ ਨਾ, ਪਹਿਲਾਂ ਫੋਨ ਆ ਜਾਂਦਾ ਤਾਂ ਮੈਂ ਤੁਹਾਨੂੰ ਕਹਿਣਾ ਸੀ ਮਿਸਤਰੀਆਂ ਨੂੰ ਅੱਜ ਮਨਾ ਹੀ ਕਰ ਦੋ, ਨਾ ਹੀ ਆਉਣ ਅੱਜ।
ਉਹ ਚੱਲ ਛੁੱਟੀ ਉਹਨਾਂ ਦੀ ਕੱਲ੍ਹ ਹੀ ਕਰਾਉਣੀ ਆ, ਆਪਣਾ ਨਾਲ ਦਾ ਕੰਮ ਹੋ ਜਾਊਗਾ।
ਤੇ ਫਿਰ ਉਹਨਾਂ ਨੂੰ ਚਾਹ ਨਹੀਂ ਚਾਹੀਦੀ, ਉਹਨਾਂ ਨੂੰ ਸਬਜ਼ੀ ਨਹੀਂ ਚਾਹੀਦੀ?
ਉਹ
ਫੁਲਕੇ ਤੇ ਵਿਚਾਰੇ ਚੱਲ ਲੈ ਹੀ ਆਉਂਦੇ ਆ।
ਉਹ ਚੱਲ ਚਾਹ ਪਾਣੀ ਤੇ ਮੈਂ ਬਣਾ ਕੇ ਮਾੜਾ ਪਤਲਾ ਲੈ ਜਾਊਂਗਾ। ਤੇ ਤੇ ਦਾਲ ਸਬਜ਼ੀ ਤਾਂ ਕਰੀਏ।
ਉਹ ਤੁਹਾਡੇ ਕੋ ਕਿੱਥੇ ਬਣਨਾ ਵਾ? ਸੱਤ ਅੱਠ ਬੰਦੇ ਆ, ਫਿਰ ਵੀ ਚਾਹ ਸਵਾਦ ਦੀ ਚਾਹੀਦੀ ਆ, ਐਵੇਂ ਗੱਲਾਂ ਕਰਨਗੇ ਕੱਲ ਨੂੰ।
ਆਹ ਵੀ ਆਹ ਇਹ ਤੇ ਗੱਲ ਤੇਰੀ ਠੀਕ।
ਮੇਰੀ ਗੱਲ ਸੁਣੋ ਹਾਂ, ਤੁਸੀਂ ਆਪਣੀ ਭਰਜਾਈ ਵੱਲ ਜਾਓ ਹਾਂ ਤੇ ਉਹਨੂੰ ਜਾ ਕੇ ਕਹੋ ਵੀ ਚੱਲ ਅੱਜ ਦਾ ਦਿਨ ਵੀ ਉਹਦੀ ਮੰਮੀ ਨਹੀਂ ਠੀਕ ਤੋਂ ਚਲ ਗਈ ਆ ਪਤਾ ਲੈਣ, ਤੇ ਦੋ ਟਾਈਮ ਚਾਹ ਪੀਣੀ ਉਹਨਾਂ ਨੇ ਤੇ ਸਬਜ਼ੀ ਚਾਹੀਦੀ ਆ, ਚੱਲ ਅੱਜ ਦਾ ਦਿਨ ਕਰ ਦੇਣ।
ਹਾਂ। ਓਏ ਉਹ ਤੇ ਤੇਰੀ ਗੱਲ ਨਾਲ ਮੈਂ ਸਹਿਮਤ ਵਾਂ, ਮੈਨੂੰ ਉਹਦੇ ਸੁਭਾਅ ਦਾ ਪਤਾ ਵਾ ਨਾ, ਉਹਨੇ ਐਵੇਂ ਬੁੜਬੁੜ ਕਰੀ ਜਾਣਾ ਵਾ, ਬਣਾ ਤੇ ਦਊਗੀ ਸਭ ਕੁਛ ਪਰ ਔਖੀ ਹੋ ਕੇ। ਤੇ ਉਹਨੂੰ ਚੰਗਾ ਫਾਇਦਾ ਮੈਂ ਨਹੀਂ ਤੇ ਮੈਂ ਰੁਪਈਆ ਸੌ ਦੇ ਦੂੰਗਾ ਤਾਂ ਵੀ ਚਣੇ ਚੁਣੇ ਲਿਆ ਕੇ ਖਾ ਲੈਣਗੇ, ਹੋਰ ਫਿਰ ਕੀ ਆ।
ਚੱਲ ਇੱਕ ਵਾਰੀ ਕਹਿ ਕੇ ਵੇਖ ਲਓ, ਮੁੜ ਕੇ ਤੁਹਾਡੇ ਭਰਾ ਨੇ ਹੀ ਕਹਿਣਾ ਵਾ ਵੀ ਤੁਹਾਨੂੰ ਇਦਾਂ ਗਈ ਸੀ ਜੀਵਨ ਤੇ ਤੁਸੀਂ ਸਾਨੂੰ ਦੱਸ ਦੇ, ਫਿਰ ਉੱਤੋਂ ਦੀ ਵਲਣਾ ਉਹਨਾਂ ਨੇ। ਇਹਦੇ ਨਾਲੋਂ ਚੰਗਾ ਤੁਸੀਂ ਇੱਕ ਵਾਰੀ ਕਹਿ ਕੇ ਵੇਖ ਲਓ, ਤੇ ਜੇ ਗਾੜੀਆਂ ਕਰੂਗੀ ਨਾ ਕੋਈ ਗੱਲਬਾਤ ਤੇ ਫਿਰ ਚੁੱਪ ਕਰਕੇ ਆ ਜਿਓ।
ਉਹਨੇ ਉਹਨੇ ਫਿਰ ਕਹਿਣਾ ਜੀਵਨ ਕਿੱਥੇ ਚਲ ਗਈ, ਉਹ ਵਾ ਜੇ ਉਹਦੇ ਉਹ ਜਾਊਂਗਾ।
ਤੇ ਤੁਸੀਂ ਦੱਸ ਦਿਓ ਨਾ ਕਿ ਉਹਦੀ ਮਾਂ ਨਹੀਂ ਠੀਕ, ਉੱਥੇ ਗਈ ਆ, ਇਹਦੇ ਵਿੱਚ ਕਿਹੜੀ ਗੱਲ ਆ? ਆਹੋ ਵੀ ਮੈਂ ਕਿਹੜਾ ਕਿਤੇ ਪਾਰਟੀ ਤੇ ਚੱਲੀ ਆ।
ਤੇ ਮੇਰਾ ਦਿਲ ਤੇ ਨਹੀਂ ਮੰਨਦਾ, ਪਰ ਹੁਣ ਕੀ ਬੰਦਾ ਕਰੇ।
ਉਹ ਕੋਈ ਗੱਲ ਨਹੀਂ, ਮੁੜ ਕੇ ਇਹ ਤਾਂ ਨਾ ਕਹਿਣਗੇ ਵੀ ਸਾਨੂੰ ਦੱਸਿਆ ਨਹੀਂ ਤੁਸੀਂ। ਚਲੋ ਉੱਠੋ ਤਾਂ ਮੈਨੂੰ ਛੱਡ ਕੇ ਆਓ, ਟਾਈਮ ਬੜਾ ਹੋਣ ਡਿਆ ਵਾ।
ਚੱਲ ਫਿਰ।
ਕਹਿ ਦਿਓ ਹੁਣ ਜਾ ਕੇ।
ਉਹ ਮੈਂ ਜਾਣਾ ਉਦੋਂ ਤੇ ਨਾਲੇ ਆਉਂਦਿਆਂ ਕਹਿ ਦੂੰਗਾ।
ਚੰਗਾ ਚਲੋ ਫਿਰ, ਚਲੋ ਫਿਰ ਕੱਢੋ ਮੋਟਰਸਾਈਕਲ।
ਆਹ। ਤੇ ਤੁ- ਤੁਰ ਤੇ ਪਈ ਆ, ਤੇ ਪੈਸਾ ਕੋ ਹੈਗਾ ਕੋਲ?
ਪੈਸੇ ਹੈਗੇ ਆ, ਲੱਲੇ ਆ ਪੈਸੇ ਮੈਂ।
ਹੈਂ ਉਹ ਮੈਂ ਕਿ ਨਾਲ ਕਿਰਾਏ ਕੁਰੇ ਜੋਗੇ ਤੇ ਲੈ ਲਾ ਆ ਫੜ।
ਟੁੱਟੇ ਆ?
ਆਹੋ ਆ ਲੈ।
ਚੱਲ ਕਈ ਵਾਰੀ ਬੱਸ ਵਾਲੇ ਵਾਪਸ ਨਹੀਂ ਕਰਦੇ ਹੁੰਦੇ। ਆਹ ਚੰਗਾ ਕੀਤਾ ਤੁਸੀਂ ਮੈਨੂੰ ਕਿਰਾਇਆ ਦੇ ਦਿੱਤਾ ਵਾ।
ਉਹ ਚੱਲ ਕੋਈ ਗੱਲ ਉਹ ਤਾਂ ਇਹਦੇ ਤੈਨੂੰ ਮੈਂ ਪੁੱਛਿਆ ਵਾ, ਤੂੰ ਤਾਂ ਮੂੰਹ ਚੁੱਕ ਕੇ ਤੁਰ ਪਈ ਕਿ ਨਹੀਂ?
ਚੱਲ ਮੈਂ ਕਿਹੜਾ ਉੱਥੇ ਦੋ ਰਾਤਾਂ ਰਹਿਣਾ ਵਾ, ਮੈਂ ਤੇ ਆਈ ਖੜੀ ਸ਼ਾਮਾਂ ਨੂੰ ਫੇਰ।
ਤੇ ਮਾਤਾ ਨੂੰ ਸਮਝਾ ਕੇ ਆਈ ਵੀ ਹੁਣ ਜੇ ਕੰਮ ਜਿਹੜਾ ਹੁਣ ਕੀਤਾ ਮੁੜ ਕੇ ਨਾ ਕਿਤੇ ਕਰੀ।
ਚੱਲ ਤੁਸੀਂ ਇਹ ਅਰਦਾਸ ਕਰੋ ਵੀ ਮਾਤਾ ਠੀਕ ਹੋ ਜੇ, ਸਮਝਾ ਮੈਂ ਆਉਂਗੀ ਉਹਨੂੰ ਆਪੇ।
ਉਹ ਚੱਲ ਠੀਕ ਹੋ ਹੀ ਜਾਣੀ ਹੈ ਜਦੋਂ ਹੁਣ ਪਈ ਆ ਤੇ।
ਆਹੋ ਚੱਲੀਏ ਫਿਰ।
ਆਹੋ। ਚਲ ਆ ਫਿਰ।
ਮਨਜਿੰਦਰ ਆਏ ਅੱਜ ਮਿਸਤਰੀ?
ਆਹ ਮਿਸਤਰੀ ਤੇ ਆਏ ਆ।
ਹੋਰ ਠੀਕ ਠਾਕ?
ਉਹ ਵਾ ਠੀਕ ਠੂਕ ਕਾਹਦਾ ਵਾ, ਵੀ ਉਹ ਜੀਵਨ ਦੀ ਮੰਮੀ ਨਹੀਂ ਠੀਕ, ਉਹਦੇ ਹਸਪਤਾਲ ਕਿਤੇ ਬੀਪੀ ਬੂਪੀ ਵੱਧ ਗਿਆ ਈ ਉਹ।
ਹੂੰ ਅੱਛਾ। ਹੈ।
ਤੇ ਮੈਂ ਤੇ ਮੋਟਰਸਾਈਕਲ ਘਲਿਆਰ ਕੇ ਤੇ ਆਇਆ ਘਰ, ਤੇ ਮੈਂ ਉਹ ਜੀਵਨ ਛੱਡ ਕੇ ਆਇਆ ਉੱਥੇ ਅੱਡੇ ਤੇ।
ਨਹੀਂ ਹੁਣ ਹੁਣ ਜੀਵਨ ਨੂੰ ਛੱਡ ਗਿਆ ਵਾਂ? ਅੱਛਾ।
ਆਹੋ। ਤੇ ਮੈਂ
ਜ਼ਿਆਦਾ ਜ਼ਿਆਦਾ ਬਿਮਾਰ ਆ?
ਓਏ ਉਹ ਕਿਤੇ ਪਕੌੜੇ ਪਕੌੜੇ ਕਿਤੇ ਘਰ ਕੱਢੇ ਹੋਣੇ ਆ, ਤੇ ਕਿਤੇ ਮਾਤਾ ਨੇ ਫੜ ਕੇ ਦੋ ਖਾ ਲਏ ਹੋਣੇ ਆ।
ਅੱਛਾ। ਓਏ ਆਹੋ, ਬੁੱਢਾ ਸਰੀਰ ਆ, ਪਾਈਦੇ ਪੁਈਦੇ ਹੈ ਨਹੀਂ।
ਉਹ ਤੇ ਗੱਲ ਵਾ।
ਤੇ ਹੋਰ ਨਵੀਂ ਤਾਜੀ?
ਬਸ ਨਵੀਂ ਤਾਜੀ ਬੜਾ ਵਧੀਆ, ਮੈਂ ਵੀ ਤੁਹਾਡੇ ਵਾਲੀ ਆਇਆ ਸੀ।
ਅੱਛਾ, ਪਾਣੀ ਪੀ ਲਓ। ਕੋਈ ਗੱਲ ਨਹੀਂ, ਦੱਸ ਤੂੰ ਜਿਹੜਾ ਕੰਮ ਆ ਕਰ ਦਾਂਗੇ।
ਵਾਹਿਗੁਰੂ।
ਉਹ ਮੈਂ ਕਿਹਾ ਜੀਵਨ ਤੇ ਚਲ ਗਈ ਉਧਰ ਨੂੰ, ਤੇ ਭਾਬੀ ਜੀ ਨੂੰ ਕਹਿਣਾ ਸੀ ਵੀ ਜਰਾ ਥੋੜੀ ਜਿਹੀ ਸਬਜ਼ੀ ਬਣਾ ਦਿੰਦੇ ਤੇ ਨਾਲ ਤਿੰਨ ਕੁ ਵਜੇ ਨਾਲ ਚਾਹ ਚੂਹ ਬਣਾ ਕੇ ਤੇ ਉਹਨੂੰ ਪਿਆਣ ਦੇ ਕਰੀ।
ਆਹੋ। ਅੱਛਾ, ਮਿਸਤਰੀਆਂ ਵਾਸਤੇ ਤੇ ਕੋਈ ਗੱਲ ਨਹੀਂ, ਮੈਂ ਕਹਿ ਦਿੰਦਾ, ਇਹ ਕਿਹੜੀ ਵੱਡੀ ਗੱਲ ਆ, ਤੂੰ ਚਿੰਤਾ ਨਾ ਕਰ।
ਹਾਂਜੀ ਹਾਂਜੀ ਹਾਂ, ਤੇ ਮੈਂ ਇਸੇ ਕਰਕੇ ਆਇਆ ਸੀ, ਮੈਂ ਚੱਲ ਜਾਂਦੇ ਜਾਂਦੇ ਕਹਿ ਦਿੰਦਾ ਵਾ।
ਕੋਈ ਨਹੀਂ, ਹੁਣੇ ਮੈਂ ਉਹਨੂੰ ਕਹਿ ਦਿੰਦਾ ਆਉਂਦੀ ਆ ਤੇ ਸਬਜ਼ੀ ਬਣਾ ਦੂਗੀ ਤੇ ਚਾਹ ਘੱਲ ਦਾਂਗੇ।
ਹਾਂਜੀ ਹਾਂਜੀ
ਹਾਂ, ਹੋਰ ਕੋਈ ਚੀਜ਼?
ਹਾਂਜੀ ਹਾਂਜੀ। ਨਾ ਨਾ ਬਸ ਬਸ ਕ ਉਹ ਬਾਕੀ ਤੁਹਾਨੂੰ ਪਤਾ ਵੀ ਕੰਮ ਠੇਕੇ ਤੇ ਰੋਟੀ ਉਹ ਲੈ ਆਉਂਦੇ ਆ ਆਪਣੀ।
ਓਏ ਆਹੋ, ਇਹ ਤੇ ਹੈ, ਚਲੋ ਕੋਈ ਗੱਲ ਨਹੀਂ।
ਹਾਂਜੀ, ਤੇ ਚਲੋ ਫਿਰ ਚੰਗਾ, ਫਿਰ ਮੈਂ ਚੱਲਦਾ ਹਾਂ।
ਹਾਂ ਕੋਈ ਨਹੀਂ, ਉਹਨੂੰ ਕਹਿ ਤੂੰ ਫਿਕਰ ਨਾ ਕਰੀਂ, ਜੇ ਰਹਿਣਾ ਵੀ ਪੈਂਦਾ ਤਾਂ ਦਿਹਾੜੀ ਰਹਿ ਲਈ, ਜੇ ਲੋੜ ਪਊ ਤਾਂ ਕੱਲ ਨੂੰ ਵੀ ਪਹੁੰਚਾ ਦਾਂਗੇ।
ਆਹੋ ਚਲੋ ਠੀਕ ਆ, ਕੋਈ ਨਹੀਂ। ਉਧਰ ਮੈਂ ਕਿਹਾ ਮੈਂ ਛੇਤੀ ਆ ਜੀ।
ਚੱਲ ਬਹਿ ਜਾ, ਚਾਹ ਘੁੱਟ ਘੁੱਟ ਪੀਏ।
ਉਹ ਨਹੀਂ ਨਹੀਂ, ਚਾਹ ਚੂਹ ਕੀ ਪੀਣੀ ਆ, ਮੈਂ ਕੰਮ ਧੰਦਾ ਵੇਖੀਏ।
ਹਾਂ
ਉਹ ਮੁੰਡੇ ਕੰਬਾਈਨ ਵਾਲੇ ਨੂੰ ਕਿਹਾ ਸੀ ਆਪਣੇ ਲਾਗ ਦੇ ਪਿੰਡ ਵਾਲੇ ਨੂੰ।
ਜਾ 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 ਵੇਖ ਲਾ, ਮੈਂ ਕਹਿੰਦਾ ਭਰਜਾਈ ਤੇਰੀ ਨੂੰ, ਆਹੋ ਆਪੇ ਉਹ ਬਣਾ ਕੇ ਤੇ ਛੱਡ ਆਊਗੀ।
ਆਹੋ ਆ ਚੰਗਾ, ਚਲੋ ਠੀਕ ਆ, ਚੰਗਾ ਭਾ। ਲੈ ਆਪਣੇ ਐਵੇਂ ਕਰਕੇ ਲੱਭੀ ਦੇ ਆ, ਅੱਧੀ ਜ਼ਬਾਨ ਨਾਲ ਕਿਹਾ ਵਾ, ਭਾ ਕਹਿੰਦਾ ਲੈ ਤੂੰ ਆਪਣੇ ਘਰ ਚੱਲ, ਸਭ ਕੁਝ ਪਹੁੰਚ ਜੂਗਾ ਮਿਸਤਰੀ ਆ। ਇਹਨੂੰ ਕਹਿੰਦੇ ਆ ਨਾ ਗੱਲ।
ਜਸਵਿੰਦਰ, ਉਹ ਮਨਜਿੰਦਰ ਆਇਆ ਸੀ, ਉਹ ਉਹ ਕਹਿੰਦਾ ਇਹ ਵੀ ਭਾਬੀ ਨੂੰ ਵੀ ਸਬਜ਼ੀ ਬਣਾ ਦੇ ਤੇ ਨਾਲੇ ਚਾਹ ਦੇ ਜੇ ਬਣਾ ਕੇ ਮਿਸਤਰੀਆਂ ਨੂੰ।
ਹਾਂਜੀ, ਕਿੱਧਰ ਆਏ? ਤੇ ਉਹ ਕਿੱਥੇ ਉੱਡ ਗਈ?
ਉਹ ਯਾਰ ਧਿਆਨ ਨਾਲ ਬੋਲਿਆ ਕਰ, ਉਹ ਕਿੱਥੇ ਉੱਡ ਗਈ? ਉਹਦੀ ਕਿਤੇ ਮਾਂ ਬਿਮਾਰ ਹੋ ਗਈ ਆ ਤੇ ਉਹ ਉਹਨੂੰ ਛੱਡ ਕੇ ਆਈ ਹੁਣ।
ਤੇ ਜਦੋਂ ਇਹਨੂੰ ਪਤਾ ਸੀ ਵੀ ਮੈਂ ਕਿਤੇ ਨਾ ਕਿਤੇ ਜਾਣਾ ਆਉਣਾ ਵਾ, ਤੇ ਬੰਦਾ ਟਾਈਮ ਨਾਲ ਉੱਠ ਕੇ ਸਬਜ਼ੀ ਬਣਾ ਲੈਂਦਾ।
ਉਹਨੂੰ ਨਹੀਂ ਪਤਾ, ਉਹ ਯਕਦਮ ਬਿਮਾਰ ਹੋ ਗਈ ਤੇ ਉਹਦੇ ਪੇਕਿਆਂ ਦਾ ਫੋਨ ਆ ਗਿਆ।
ਮੈਂ ਲੋਹੇ ਦੀ ਆ ਨਾ ਕਿ ਚੌਵੀ ਘੰਟੇ ਚੌਂਕੇ 'ਚ ਸਿਰ ਦੇ ਛੱਡਾਂ।
ਆ ਯਾਰ ਸਬਜ਼ੀ ਬਣਾਉਂਦਿਆਂ ਕਿੰਨਾ ਕੁ ਤੇਰਾ ਜ਼ੋਰ ਲੱਗਦਾ ਵਾ? ਲੈ ਤੇਰੇ ਨਾਲ ਮੈਂ ਤੜਕਾ ਤੁੜਕਾ ਕਟਾ ਦਿੰਦਾ।
ਬੜਾ ਕਹਿਣਾ ਸੌਖਾ ਵਾ, ਜਿੰਨੇ ਕੰਮ ਕਰਨਾ ਪਤਾ ਤਾਂ ਉਹਨੂੰ ਆ।
ਮੇਰੀ ਗੱਲ ਸੁਣ, ਉਹਨੇ ਆਪਣੇ ਘਰ ਹੀ ਆਉਣਾ ਸੀ, ਕਿਸੇ ਹਾਲਤ ਨਹੀਂ ਨਾ ਜਾਣਾ।
ਤੀਜੇ ਦਿਨ ਤੀਜੇ ਦਿਨ ਇਹਦਾ ਕੋਈ ਨਾ ਕੋਈ ਬਹਾਨਾ ਬਣਿਆ ਹੀ ਰਹਿੰਦਾ। ਆਖਰ ਆਈ ਉੱਥੇ ਦੀਆਂ ਭਰਜਾਈਆਂ ਹੈ ਨਹੀਂ ਜਿੱਥੇ ਚਲ ਗਈ ਚੇਚੇ ਦੀ।
ਉਹ ਜਦੋਂ ਸਾਨੂੰ ਲੋੜ ਪੈਂਦੀ ਉਹ ਵੀ ਤਾਂ ਕਰ ਹੀ ਦਿੰਦੇ ਆ।
ਕਿੰਨੀ ਕੁ ਆਖੇ ਲੱਗਦੀ ਹੈ, ਮੇਰੇ ਨਹੀਂ ਕਦੀ ਆਖੇ।
ਤੂੰ ਹੁਣ ਇਹ ਦੱਸ ਬਣਾਉਣੀ ਕਿ ਨਹੀਂ ਬਣਾਉਣੀ?
ਬਣਾਉਣੀ ਨਾ ਬਣਾਉਣੀ ਦਾਬਾ ਮਾਰ ਦਿੰਦੇ ਜੇ, ਫਿਰ ਆਪੇ ਬਣਾਉਣੀ ਪੈਂਦੀ।
ਜਾਂ ਨਾ ਬਣਾ ਤੂੰ, ਮੈਂ ਫਿਰ ਉਹਨੂੰ ਕਹਿ ਦੇਣਾ ਵਾ ਨਵ ਨੂੰ ਤੇ ਉਹਨੂੰ ਸ਼ਰਨ ਨੂੰ, ਆਪੇ ਬਣਾ ਲੈਣਗੇ।
ਉਹ ਗੱਲ ਤੇ ਉਹਨਾਂ ਨੇ ਵੀ ਮੇਰੇ ਵੱਲ ਹੀ ਆਉਣਾ ਵਾ।
ਤੇਰੇ ਵੱਲੋਂ ਨਾ ਆਉਣਾ ਵਾ, ਤੂੰ ਸੁਪਰ ਡੇਟ ਲੱਗੀ ਆ, ਗੱਲਾਂ ਕਰਦੀ ਆ।
ਆਹੋ, ਉਹ ਗੱਲ ਕਰਦੇ ਹੁੰਦੇ ਆ, ਜਦੋਂ ਕਿਤੇ ਉਹਨਾਂ ਨੂੰ ਲੋੜ ਪੈਂਦੀ ਆ ਭੱਜ ਕੇ ਇੱਧਰ ਨੂੰ ਆ ਜਾਂਦੇ ਆ।
ਉਹਨੂੰ ਬੋਲ ਬੁਲਾਰਾ ਕਰਨੀ ਆ, ਮੈਂ ਉਹਨੂੰ ਹਾਂ ਕਰਤੀ ਆ, ਜੇ ਨਾ ਦੇ ਗਿਆ ਕਿ ਸਬਜ਼ੀ ਤਾਂ ਮੇਰੇ ਪੱਲੇ ਕੀ ਰਹੂਗਾ?
ਹਾਂ ਕਰਨ ਤੋਂ ਪਹਿਲਾਂ ਪੁੱਛ ਤੇ ਲੈਣਾ ਸੀ।
ਪੁੱਛਣਾ ਹੀ ਤੈਨੂੰ, ਤੂੰ ਡੀਸੀ ਲੱਗੀ ਆ, ਤੂੰ ਸਬਜ਼ੀ ਨਹੀਂ ਬਣਾ ਕੇ ਦੇ ਸਕਦੀ?
ਡੀਸੀ ਲੱਗੀ ਜੇ। ਉਹ ਜਿਹੜੇ ਬੰਦੇ ਨੇ ਰਸੋਈ 'ਚ ਕੰਮ ਕਰਨਾ ਉਹਨੂੰ ਪੁੱਛਣਾ ਪੈਂਦਾ ਵਾ।
ਪੁੱਛਣਾ ਪੈਂਦਾ। ਤੂੰ ਰਹਿਣ ਦੇ, ਤੂੰ ਜਿਹੜੇ ਗਫਲ ਚਲਾਉਣੀ ਸੁੱਟਦੇ ਹਨ ਆ ਚਲਾ। ਮੈਂ ਕਰਦਾ ਕੁੜੀ ਨਾਲ ਤੇ ਸ਼ਰਨ ਨਾਲ ਗੱਲ, ਆਪੇ ਬਣਾਉਂਦੀਆਂ ਵਾ।
ਗੱਲਾਂ ਕਿੰਨੀਆਂ ਉਤਰੇ ਇੰਨੇ ਮਹਿੰਗੇ ਸੌਦੇ ਤੇ ਇੰਨਾ ਸਾਰਾ ਸਮਾਨ, ਤੇ ਹੁਣ ਬਣਾ ਬਣਾ ਕੇ ਦੇਈ ਜਾਓ ਉਹਨਾਂ ਨੂੰ।
ਨਹੀਂ ਤੂੰ ਸੌਦੇ ਉੱਥੇ ਤੇਰੇ ਪੇਕਿਆਂ ਤੋਂ ਆਉਂਦੇ ਆ, ਮੈਂ ਲਿਆ ਕੇ ਨਹੀਂ ਦਿੰਦਾ?
ਤੇ
ਜੇ ਆ ਗਿਆ ਮੇਰਾ ਭਰਾ ਤੈਨੂੰ ਸੂਲ ਹੀ ਪੈ ਗਿਆ ਵਾ।
ਹੁਣ ਤਾਂ ਮੈਨੂੰ ਪੈਣਾ ਹੀ ਆ, ਨਾਲੇ ਘਰੋਂ ਸੌਦਾ ਲਾਵਾਂ, ਨਾਲੇ ਸਾਰੀ ਦੁਪਹਿਰ ਖਾਵਾਂ।
ਮੇਰੀ ਗੱਲ ਸੁਣ, ਤੂੰ ਕੁਝ ਨਾ ਕਰ ਚੰਗਾ, ਐ ਨਹਾ ਧੋ ਕੇ ਨਾ ਤੇ ਤੂੰ ਏਸੀ ਵਾਲੇ ਅੰਦਰ ਚੱਲ, ਤੈਨੂੰ ਕੋਈ ਲੋੜ ਨਹੀਂ ਸਬਜ਼ੀ ਬਣਾਉਣ ਦੀ, ਨਾ ਤੈਨੂੰ ਚਾਹ ਬਣਾਉਣ ਦੀ ਲੋੜ ਆ। ਜਿੱਦਣ ਤੇਰੇ ਪੇਕੇ ਆਏ ਨਾ, ਮੈਂ ਗੁੱਟੋਂ ਫੜ ਕੇ ਕੱਢਣਾ, ਮੈਂ ਪਾਣੀ ਵੀ ਨਹੀਂ ਪੀਣ ਦੇਣਾ ਠੰਡਾ ਉੱਥੇ।
ਆਹੋ ਕਿ ਇਹੋ ਹੀ ਆਦਤਾਂ ਤੁਹਾਡੀ ਮਾਂ ਦੀਆਂ ਤੇ ਉਹ ਤੁਹਾਡੀਆਂ ਹੋ ਗਈਆਂ ਨੇ।
ਆਹ ਮਾਂ ਵਾਲਾ ਜਾ ਮੇਰੇ ਨਾਲ ਗੱਲ ਕਰ।
ਆਹੋ, ਗੱਲਾਂ ਕਰਦੇ ਨੇ, ਏਦਾਂ ਹੀ ਉਹ ਕਰਦੀ ਹੈ।
ਹੁਣ ਮਾਂ ਤੱਕ ਲੱਗੀਆਂ ਪਹੁੰਚਣ।
ਤੇ ਫਿਰ ਜਦੋਂ ਅਗਲੇ ਦੇ ਕਲੇਜੇ ਨੂੰ ਧੂ ਪਾਉਂਦੇ,
ਜਦੋਂ ਮੈਂ ਤੇਰੀ ਮਾਂ ਦੀ ਗੱਲ ਕੀਤੀ ਨਾ, ਫੇਰ ਤੈਨੂੰ ਮਿਰਚਾਂ ਲੱਗਣੀਆਂ।
ਬਹੁਤ ਮਿਰਚਾਂ ਲੱਗਦੀਆਂ ਨੇ, ਲੱਗਦੀਆਂ ਤੇ ਲੱਗਣ, ਮੈਂ ਕੀ ਜਾਣਨੀ।
ਨਹੀਂ ਜਾਣਦੀ ਨਾ ਜਾਣ।
ਆਹੋ।
ਕਿੱਡੀਆਂ ਮਾਂ ਵਾਲੀ ਮਿਰਚਾਂ ਲੱਗੀਆਂ, ਬਿਟਰ ਬਿਟਰ ਵੇਂਦੀ ਆ ਵੀ ਆਹ ਕੰਮ ਕਾਂਡੇ, ਹਾਏ ਉਹਨੂੰ ਨਾ ਖਵਾਲ ਦੇ, ਉਹਨੂੰ ਨਾ ਖਵਾਲ ਦੇ। ਆਪਣੀ ਮਾਂ ਨਹੀਂ ਦੇਦੀ, ਦੂਜੀ ਵੱਲ ਭੱਜ ਕੇ ਚੱਲ ਜਾਣ। ਚੰਗਾ ਹੋਇਆ ਗਲੋਂ ਲੱਥ ਗਈ ਆ, ਇਹ ਤੇ ਮੈਨੂੰ ਛੱਡਦੀ ਨਹੀਂ ਹੁੰਦੀ ਹੈਗੀ। ਮੇਰਾ ਤਾਂ ਜੀਣਾ ਹਰਾਮ ਕੀਤਾ।
ਸ਼ਰਨ ਪੁੱਤ, ਲੈ ਆ ਸਬਜ਼ੀ ਫਿਰ।
ਆਈ ਡੈਡੀ ਜੀ, ਆਈ।
ਆਇਆ ਮੇਰਾ ਪੁੱਤ।
ਆਹ ਡੈਡੀ ਜੀ।
ਤੇ
ਤੇ ਮੈਂ ਚਾਹ ਬਣਾ ਦਿੰਨੀ ਆ ਫਿਰ ਹੁਣ।
ਚਾਹ ਤੂੰ ਬਣਾਣੀ, ਮੈਂ ਸਬਜ਼ੀ ਦੇਵਾਂ ਤੇ ਆਣ ਕੇ ਚਾਹ ਖੜਦਾ ਵਾਂ।
ਠੀਕ ਆ।
ਆ ਵੇਖ ਲੈ, ਤੂੰ ਝੱਟ ਬਣਾਤੀ ਆ ਨਾ। ਆੜੀ ਤੇਰੀ ਮਾਂ ਹੈ ਨਾ, ਇੰਨਾ ਝਗੜੀ ਆ ਨਾ ਇਹ ਸਬਜ਼ੀ ਦੇ ਬਦਲੇ, ਕਿੱਡਾ ਕੁ ਵੱਡਾ ਕੰਮ ਸੀ।
ਤੇ ਡੈਡੀ ਤੁਸੀਂ ਪਹਿਲਾਂ ਹੀ ਮੈਨੂੰ ਕਹਿ ਦਿੰਦੇ।
ਮੈਨੂੰ ਪਤਾ ਹੁੰਦਾ ਨਾ ਇਹਨੇ ਇੰਨੀਆਂ ਗੱਲਾਂ ਕਰਨੀਆਂ ਨੇ, ਮੈਂ ਇਹਨੂੰ ਕਦੀ ਨਹੀਂ ਕਹਿਣਾ।
ਚੱਲ ਕੋਈ ਨੀ ਡੈਡੀ, ਤੁਸੀਂ ਮੈਨੂੰ ਕਹਿ ਦਿਆ ਕਰੋ ਕੰਮ ਹੁੰਦਾ ਕੋਈ ਤੇ।
ਆ ਗਿਆ ਮੈਂ ਹੁਣੇ। ਲੈ ਆਰੇ ਸੁੱਤੇ ਆ ਸਾਰੇ। ਮਿਸਤਰੀ, ਆ ਸਬਜ਼ੀ ਆ ਗਈ ਤੁਹਾਡੀ, ਤੇ ਛਕੋ ਪ੍ਰਸ਼ਾਦੇ।
ਹਾਂਜੀ। ਉਹ ਉਹ ਮੁੰਨੀ ਲਾਲ ਡਿਆ, ਉਹਨੂੰ ਫੜਾ ਦਿਓ ਪੈਪ ਪਾਉਣ।
ਉੱਥੇ ਫੜਾ ਦਾ।
ਉੱਥੇ ਫੜਾ ਦਿਓ, ਕੋਈ ਨਹੀਂ ਆ।
ਚਲ ਆ ਜਾਓ ਫਿਰ, ਖਾ ਲਓ। ਹੈਂ
ਠੀਕ।
ਮਿਸਤਰੀ ਸਾਹਿਬ, ਚੱਲਦਾ ਕੰਮ?
ਹਾਂਜੀ ਹਾਂਜੀ ਲੱਗੇ ਜੀ।
ਉਹ ਬੰਦੇ ਇੱਟਾਂ ਵਾਲੇ ਤੇ ਲੰਮੇ ਪਏ ਈ, ਉਹ ਰੈਸਟ ਕਰਨ ਦੇ।
ਹਾਂਜੀ ਹਾਂਜੀ, ਉਹ ਰੈਸਟ ਕਰਦੇ।
ਤੇ ਆਹ ਫੜੋ ਸਬਜ਼ੀ, ਤੇ ਵਿੱਚੇ ਤੁਹਾਡੀ ਜੇ ਤੇ ਵਿੱਚੇ ਉਹਨਾਂ ਦੀ।
ਠੀਕ ਹੈ ਜੀ। ਚਲੋ ਠੀਕ ਆ।
ਪ੍ਰਸ਼ਾਦੇ ਛਕੋ ਤੇ ਮੈਂ ਉਹਨਾਂ ਤੁਹਾਡੇ ਲਈ ਚਾਹ ਲੈ ਕੇ।
ਠੀਕ ਆ ਜੀ।
ਚੱਲਣ ਡਿਆ ਕੰਮ ਠੀਕ ਠਾਕ?
ਹਾਂਜੀ ਹਾਂਜੀ, ਠੀਕ ਚੱਲਣ ਦਿਆ ਜੀ।
ਇਹਨਾਂ ਨੇ ਵਾਹਵਾ ਜਿਹਾ ਮਾਰਿਆ ਉਧਰ ਹੈ।
ਹਾਂਜੀ, ਪੂਰਾ ਜੀ, ਲੱਗੇ ਸਵੇਰ ਦਾ ਹੀ।
ਚੱਲ ਵਧੀਆ ਵਾ।
ਠੀਕ ਆ ਜੀ।
ਆਉਣਾ ਫਿਰ ਮੈਂ। ਹੈਂ, ਮੈਂ ਲਿਆਉਣਾ ਚਾਹ ਬਣ ਡਈ ਤੁਹਾਡੀ।
ਚਲੋ ਠੀਕ ਆ, ਆ ਜਾਓ ਮੁੰਡੇ ਰੋਟੀ ਖਾਈਏ। ਠੀਕ, ਆ ਜਾਓ ਮੁੰਡੇ ਰੋਟੀ ਖਾਈਏ ਬਈ।
ਵੇਖਾਂ ਭਲਾ, ਮੇਰੇ ਹਿਸਾਬ ਨਾਲ ਤਾਂ ਸਬਜ਼ੀ ਪਾਤੀ ਏ, ਲੈ ਕੇ ਚੱਲ ਗਏ ਨੇ। ਵੇਖ ਲਾ, ਮਿੰਟੋ ਮਿੰਟੀ ਨੂੰਹ ਨੇ ਸਬਜ਼ੀ ਬਣਾਤੀ, ਇਹਨੇ ਕੀਤਾ ਵੀ ਮੈਂ ਲੈ ਕੇ ਚੱਲ ਜਾ। ਚੰਗਾ ਬਣ ਬਣ ਤੇ ਮਰੀ ਚੱਲਿਆ। ਕੋਈ ਨੀ, ਜਾ ਕੇ ਸ਼ਰਨ ਦਾ ਇਲਾਜ ਕਰਨੀ। ਕਰਤੀ ਹੈ ਸਬਜ਼ੀ ਬਣਾ ਕੇ?
ਕੀ ਹੋ ਗਿਆ ਮੰਮੀ?
ਨਹੀਂ, ਜਦੋਂ ਮੈਂ ਨਾ ਕੀਤੀ ਸੀ ਤੇ ਤੂੰ ਵੀ ਮੂੰਹੋਂ ਫੁੱਟ ਪੈਣਾ ਸੀ, ਕਹਿਣਾ ਸੀਗਾ ਵੀ ਡੈਡੀ ਜੀ ਮੈਂ ਠੀਕ ਨਹੀਂ, ਬਹਾਨਾ ਬਣਾ ਲੈਂਦੀ।
ਤੇ ਦੱਸ ਮੰਮੀ, ਬਹਾਨਾ ਕੀ ਬਣਾਉਣਾ ਸੀਗਾ? ਸਬਜ਼ੀ ਬਣਾਉਣ ਚ ਕਿੰਨਾ ਕੁ ਟਾਈਮ ਲੱਗਦਾ ਵਾ?
ਕਿੰਨਾ ਕੁ ਟਾਈਮ ਲੱਗਦਾ, ਵੇਖਾਂ ਕਿੱਦਾਂ ਤਸਲਾ ਭਰ ਕੇ ਤੇ ਸਬਜ਼ੀ ਦਾ ਬਣਾਇਆ ਵਾ। ਕਮ ਸੇ ਕਮ ਆਪਣੇ ਘਰ ਵੱਲ ਵੇਖੋ, ਉਹਦਾ ਵੀ ਉਹ ਤੀਜੇ ਦਿਨ ਕਿਤੇ ਨਾ ਕਿਤੇ ਉੱਡੀ ਰਹਿੰਦੀ।
ਤੇ ਦੱਸ ਮੰਮੀ, ਇਹ ਚ ਕੀ ਆਖਰ ਆ ਗਈ ਹੈ? ਫਿਰ ਕੀ ਹੈ ਜੇ ਸਬਜ਼ੀ ਬਣਾ ਕੇ ਫੜਾਤੀ ਉਹਨਾਂ ਨੂੰ?
ਨਹੀਂ, ਜਿੰਨੀ ਮਰਜ਼ੀ ਚੰਗੀ ਬਣ, ਚੰਗੀ ਨਹੀਂ ਤੈਨੂੰ ਉਹਨੇ ਸਮਝਣਾ। ਉਹ ਤੇ ਮੇਰੀ ਵੀ ਸੱਕੀ ਬਣੀ, ਤੇਰੀ ਉਹਨੇ ਕਿੱਥੋਂ ਬਣਨਾ ਵਾ?
ਚੱਲ ਕੋਈ ਨੀ ਮੰਮੀ, ਸਾਡਾ ਫਰਜ਼ ਸੀਗਾ, ਸਾਨੂੰ ਡੈਡੀ ਨੇ ਕਿਹਾ ਨਹੀਂ ਤਾਂ ਬਣਾਤੀ।
ਜਿੰਨਾ ਮਰਜ਼ੀ ਫਰਜ਼ ਭੁਗਤਾਈ ਜਾਓ, ਪਰ ਵੱਜਣੀਆਂ ਫੇਰ ਜੁੱਤੀਆਂ ਹੀ ਆ। ਕੋਈ ਗੱਲ ਨਹੀਂ, ਮੈਂ ਬਥੇਰਾ ਚੰਗੀ ਬਣ ਬਣ ਵੇਖ ਲਿਆ, ਹੁਣ ਤੂੰ ਵੀ ਵੇਖ ਲੈ, ਤੈਨੂੰ ਤੇ ਸ਼ੱਕ ਨਾ ਰਹਿ ਜੇ।
ਚੱਲ ਕੋਈ ਨੀ ਮੰਮੀ, ਹੁਣ ਡੈਡੀ ਕਹਿਣ ਡੇ ਤੇ ਮੈਂ ਨਾ ਬਣਾਉਂਦੀ।
ਬਥੇਰਾ ਆਨੀ ਆ ਵੀ ਮੈਂ ਤੇਰੇ ਨਾਲ ਨਹੀਂ ਲੜਾਈ ਕਰਨੀ, ਮੈਂ ਤੇਰੇ ਨਾਲ ਨਹੀਂ ਲੜਾਈ, ਪਰ ਜਦੋਂ ਕੋਈ ਨਾ ਕੋਈ ਕੰਮ ਹੀ ਨਵਾਂ ਕਰ ਦਿੰਦੇ, ਜਦੋਂ ਮੈਂ ਨਹੀਂ ਨਾ ਬਣਾ ਕੇ ਦਿੱਤੀ ਤੇ ਤੇਰਾ ਵੀ ਇਹ ਫਰਜ਼ ਬਣਦਾ ਸੀ ਕਿ ਡੈਡੀ ਜੀ ਮੇਰਾ ਨਹੀਂ ਟਾਈਮ ਹੈਗਾ, ਸੌ ਬਹਾਨੇ ਬਣਾ ਲਈਦੇ, ਪਰ ਜੇ ਮੇਰੇ ਕਹਿਣੇ 'ਚ ਰਹੇਂਗੀ ਨਾ ਤੇ ਸੌਖੀ ਰਹੇਂਗੀ, ਨਹੀਂ ਤੇ ਪਛਤਾਵੇਂਗੀ ਕਿਸੇ ਦਿਨ, ਫਿਰ ਨਾ ਕੀ ਦੱਸਿਆ ਨਹੀਂ।
ਦੱਸ ਹਾਂ, ਹੁਣ ਮੰਮੀ ਆਪ ਤੇ ਆਖੇ ਲੱਗੇ ਨੀ ਡੈਡੀ ਦੇ, ਤੇ ਮੈਨੂੰ ਵੀ ਕਹਿਣ ਡੇ ਵੀ ਤੂੰ ਨਾ ਬਣਾ ਕੇ ਦੇ, ਤੇ ਮੈਂ ਨਾ ਬਣਾਉਂਦੀ ਤੇ ਹੁਣ ਡੈਡੀ ਨੇ ਮੈਨੂੰ ਨਹੀਂ ਗੁੱਸੇ ਹੋਣਾ। ਆਪ ਤੇ ਮੰਮੀ ਨੇ ਕਿਸੇ ਨਾਲ ਲਾ ਕੇ ਖਾਣੀ ਨਹੀਂ ਹੈ ਤੇ ਸਾਨੂੰ ਨਹੀਂ ਕਿਸੇ ਨਾਲ ਖਾਣ ਦੇਣੀ, ਵੇਖੀ ਸਾਨੂੰ ਨਹੀਂ ਕਿਸੇ ਜੋਗੇ ਛੱਡਣਾ ਇਹਨੇ।
ਕੀ ਕਰਾਂ, ਕੋਈ ਜੀ ਨਹੀਂ ਮੇਰੀ ਮੰਨਦਾ। ਜੇ ਮੈਂ ਮੁੰਡੇ ਨੂੰ ਕਹਿੰਦੀ ਆ, ਮੁੰਡਾ ਨਹੀਂ ਮੰਨਦਾ, ਜੇ ਕੁੜੀ ਨੂੰ ਕਹਿੰਦੀ, ਕੁੜੀ ਤੇ ਜੇ ਹੁਣ ਨੂੰਹ ਡੋਲਾ ਆਈ ਆ, ਉਹ ਵੀ ਆਂਦੀ ਜੋ ਉਹ ਹੋਰ ਕੋਈ ਹੈ ਹੀ ਨਹੀਂ ਆ। ਮੇਰਾ ਤੇ ਇਸ ਘਰ 'ਚ ਨਾ ਕੁੱਤੇ ਜਿੰਨਾ ਕਦਰ ਨਹੀਂਗਾ।
ਹਾਏ ਹਾਏ, ਸ਼ੁਕਰ ਵਾ ਕਿਤੇ ਘਰ ਪਹੁੰਚੀ ਆ। ਸਾਰਾ ਦਿਨ ਅੱਜ ਬੱਸਾਂ 'ਚ ਹੀ ਮੱਤ ਵੱਜ ਗਈ ਆ। ਆਉਣ ਜਾਣ ਵਿੱਚ ਹੀ ਅੰਤਰਾ ਨਾਲ ਟਾਈਮ ਲੰਘ ਜਾਂਦਾ ਵਾ, ਤੇ ਉੱਥੇ ਤਾਂ ਮੈਂ ਥੋੜਾ ਚਿਰ ਹੀ ਬੈਠੀ, ਫੇਰ ਕਾਹਲੀ ਕਾਹਲੀ ਆਉਣ ਦੀ ਕੀਤੀ। ਚੱਲ ਇੰਨਾ ਸ਼ੁਕਰ ਵਾ ਜੇ ਵੀ ਮੰਮੀ ਠੀਕ ਵਾ ਹੁਣ, ਇੰਨਾ ਆਰਾਮ ਵਾ। ਚੱਲ ਕੋਈ ਨਾ, ਸੱਚਿਆ ਪਾਤਸ਼ਾਹ, ਮਾਂ ਨੂੰ ਨਹੀਂ ਕੁਛ ਹੋਣਾ ਚਾਹੀਦਾ, ਮਾਂ ਠੀਕ ਠਾਕ ਹੀ ਰਵੇ ਚੰਗੀ ਗੱਲ ਵਾ, ਕੋਈ ਹਾਲ ਨਹੀਂ ਆ।
ਆ ਲੈ ਪਾਣੀ ਪੀ ਲਾ।
ਲੈ ਤੁਹਾਨੂੰ ਪਤਾ ਲੱਗ ਗਿਆ ਮੈਂ ਆ ਗਈ ਆ?
ਉਹ ਮੈਂ ਤੈਨੂੰ ਵੇਖ ਲਿਆ ਬੂਹੇ 'ਚ ਵੜਦੀ ਨੂੰ ਫੜ।
ਅੱਛਾ, ਤੁਸੀਂ ਕਿੱਥੇ ਸੀ?
ਮੈਂ ਉੱਥੇ ਰਸੋਈ 'ਚ ਡਿਆ ਸੀ।
ਤੁਸੀਂ ਕੀ ਕਰਨ ਡੇ ਰਸੋਈ 'ਚ?
ਉਹ ਉਤਰਾ ਹੀ ਚਣੇ ਜੇ ਖਾਣ ਨੂੰ ਜੀ ਕਰਨਾ, ਮੈਂ ਚੱਲ ਥੋੜੇ ਬਹੁਤੇ ਖਾ ਲਵਾਂਗੇ, ਮੈਂ ਵੀ ਪਾਣੀ ਪੀਣ ਡਿਆ ਸੀ।
ਲੈ ਦੱਸ, ਆਹ ਤਾਂ ਤੁਸੀਂ ਬੜਾ ਵਧੀਆ ਕੀਤਾ ਹੈ, ਜਿਹੜਾ ਪਾਣੀ ਦੇਤਾ ਮੈਨੂੰ ਆਉਂਦੀ ਨੂੰ।
ਆਹੋ। ਹੈਂ, ਹੋਰ ਸੁਣਾ, ਬੀਬੀ ਦਾ ਸੁਣਾ ਤੂੰ।
ਬੀਬੀ ਦਾ ਹੁਣ ਫਰਕ ਜੇ, ਠੀਕ ਵਾ ਹੁਣ ਤੇ ਸ਼ੁਕਰ ਆ ਮਾਲਕ ਦਾ।
ਹੈਂ,
ਕਿਤੇ
ਉਹਨੂੰ ਕਹਿ ਹੁਣ ਪਕੌੜੇ ਪੂੜੇ ਨਾ ਫੇਰ ਖਾਵੀਂ ਕਿਤੇ ਬੂਤੇ।
ਬਥੇਰਾ ਸਮਝਾ ਕੇ ਆਈ ਆ। ਮੈਨੂੰ ਤੇ ਵੀਰ ਕਹਿਣ ਡਿਆ ਸੀ ਵੀ ਰਾਤ ਰਹਿ, ਅੱਜ ਲੱਗਣੀ ਹਸਪੀਟਲ ਰਾਤ ਅਜੇ।
ਠੀਕ ਆ।
ਤੇ ਮੈਂ ਕਿਹਾ ਵੀ ਰਾਤ ਨੀਗਾ ਮੇਰੇ ਕੋਲ ਰਿਹਾ ਜਾਣਾ।
ਹੂੰ
ਆਹੋ, ਰਾਤ ਵਾਲੀ ਗੱਲ ਝੂਠੀ ਜੇ, ਤੇ ਮੈਨੂੰ ਹੁਣ ਜਾਣਾ ਪੈਣਾ ਵਾ। ਤੇ ਕੋਈ ਗੱਲ ਨੀ, ਮੈਂ ਫੇਰ ਛੇਤੀ ਫੇਰਾ ਮਾਰੂੰਗੀ। ਤੇ ਹੁਣ ਸਵੇਰੇ ਚੱਲ ਜਾਣਾ ਵਾ ਘਰ।
ਛੁੱਟੀ ਛੁੱਟੀ ਮਿਲ ਜੂਗੀ?
ਤੁਸੀਂ ਏਦਾਂ ਕਰਿਓ, ਕਿਸੇ ਦਿਨ ਮੇਰੇ ਨਾਲ ਚੱਲਿਓ ਤੇ ਦੋਵੇਂ ਜੀ ਜਾਵਾਂਗੇ।
ਅੱਛਾ ਅੱਛਾ।
ਤੇ ਚੱਲ ਆੜਾ ਬੱਸਾਂ 'ਚ ਜਾਣਾ ਵਾ ਨਾ, ਇਹ ਤੇ ਨਿਰੀ ਸਿਰ ਖਪਾਈ ਆ।
ਉਹ ਮੈਨੂੰ ਵੀ ਅੱਜ ਕੰਮ ਨਾ ਨਾ ਹੁੰਦਾ ਇੱਕ ਦੋ, ਤੇ ਮੈਂ ਤੇਰੇ ਨਾਲ ਚੱਲ ਜਾਣਾ ਜਾਣ ਨੂੰ ਕੀ, ਅੱਗੇ ਮੈਂ ਜਾਣਾ ਹੀ ਆ ਤੇਰੇ ਨਾਲ।
ਹੂੰ ਉਹ ਸੱਚ, ਮਿਸਤਰੀਆਂ ਨੂੰ ਕਿੱਦਾਂ ਚਾਹ ਚੂ ਦਿੱਤੀ ਆ? ਦਿੱਤੀ ਸਬਜ਼ੀ?
ਉਹ ਨਹੀਂ, ਜੋ ਤੁਹਾਨੂੰ ਮੈਂ ਚੜਾ ਗਿਆ ਨਾ ਬੱਸੇ ਆਉਂਦਾ ਮੋਟਰਸਾਈਕਲ ਲੱਗ ਤੇ ਮੈਂ ਦੋ ਮਿੰਟ ਹੋਇਆ ਤੇ ਗਾੜੀ 'ਚ ਵੇਖਿਆ ਤੇ ਭਾ ਬੈਠਾ ਵੱਡਾ, ਤੇ ਹਾਲ ਚਾਲ ਪੁੱਛਣ ਡਿਆ ਸੀ।
ਅੱਛਾ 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 ਅੱਛਾ, ਤੇ ਫਿਰ ਕਿਹਨੂੰ ਕਿਹਾ ਸੀ?
ਆਹੋ ਵੀ
ਭਾਬੀ ਆਪਣੀ ਨੂੰ ਕਿਹਾ ਸੀ, ਭਰਾ ਨੂੰ ਕਿਹਾ ਸੀ?
ਨਹੀਂ, ਮੈਂ ਭਾਈ ਨੂੰ ਕਿਹਾ ਸੀਗਾ, ਮੈਂ ਕਿਹਾ ਰੋਟੀ ਰਾਟੀ ਉਹ ਲੈਣ ਲੈ ਆਉਂਦੇ ਮਾੜੀ ਜਿਹੀ, ਮੈਂ ਕਿਹਾ ਦੂਜੀ ਸਬਜ਼ੀ ਸੂਜੀ ਬਣਾ ਕੇ ਤੇ ਭੇਜ ਦਿਓ ਥੋੜੀ ਜਿਹੀ, ਤੇ ਤਿੰਨ ਕੁ ਵਜੇ ਦਾ ਮੈਂ ਚਾਹ ਖਲਾ ਦਿਓ।
ਅੱਛਾ ਅੱਛਾ
ਤੇ ਤੇ ਕਹਿਣ ਦੇ ਕਹਿੰਦੇ ਸਬਜ਼ੀ ਤੇ ਬੜੀ ਵਧੀਆ ਬਣਾ ਕੇ ਲਈ ਆ ਰਾਜਮਾਵਾਂ ਦੀ।
ਅੱਛਾ, ਚੱਲ ਆ ਤੇ ਵਧੀਆ ਹੋ ਗਿਆ।
ਆਹੋ,
ਓਦਾਂ ਨਾ ਮੈਨੂੰ ਯਕੀਨ ਜਿਹਾ ਨਹੀਂ ਆਉਂਦਿਆ ਭੈਣ ਜੀ ਤੇ ਵੀ ਉਹਨੇ ਏਡੀ ਛੇਤੀ ਰਾਜਮਾਵਾਂ ਦੀ ਸਬਜ਼ੀ ਮਿਸਤਰੀਆਂ ਵਾਸਤੇ ਬਣਾ ਕੇ ਘੱਲਤੀ।
ਵੀ ਹੁਣ ਮੈਨੂੰ ਨਹੀਂ ਇਸ ਗੱਲ ਦਾ ਪਤਾ। ਚੱਲ ਯਾਰ ਸਾਡਾ ਕੰਮ ਹੋ ਗਿਆ, ਸਾਨੂੰ ਵੀ ਲੋੜ ਆ ਗਾਂਹ ਗਾਂਹ ਹੋ ਕੇ ਫਾਹ ਲੈਣ ਦੀ।
ਚੱਲ ਓਦਾਂ ਇੱਕ ਗੱਲ ਤੇ ਚੰਗੀ ਆ, ਚੱਲ ਅੱਜ ਮੈਨੂੰ ਲੋੜ ਪੈ ਗਈ ਆ, ਕੱਲ ਨੂੰ ਇਹਨਾਂ ਨੂੰ ਪੈ ਜੂਗੀ ਕਿਤੇ, ਤੇ ਇੱਕ ਦੂਜੇ ਦਾ ਸਾਥ ਦੇਈਦਾ ਵਾ।
ਉਹ ਮੈਂ ਤੇ ਚੱਲ ਉਹੋ ਹੀ ਗੱਲ ਕਰਦਾ ਹੁੰਦਾ ਕਿ ਰਾਜ ਵੀ ਉਹਨਾਂ ਦੇ ਮੈਂ ਵੀ ਚੱਲ ਵੇਲਾ ਆਪਣੇ ਆਪਣੇ ਹੀ ਹੁੰਦੇ ਆ, ਭੀੜ ਪੈਣ ਤੇ ਆਪਣੇ ਲਾਗੇ ਆਉਂਦੇ ਆ।
ਹਾਂ, ਨਹੀਂ ਇਹ ਤੇ ਗੱਲ ਸੱਚੀ ਆ। ਹੁਣ ਸਾਰਾ ਪਿੰਡ ਵਸਣ ਡਿਆ ਵਾ, ਤੇ ਤੁਸੀਂ ਵੀ ਤੇ ਆਪਣੇ ਭਰਾ ਦੇ ਘਰ ਹੀ ਗਏ, ਹੋਰ ਕਿਉਂ ਨੀ ਕਿਸੇ ਦੇ ਘਰ ਚਲ ਗਏ?
ਆਹੋ, ਉਹ ਦੱਸਾਂ ਗੱਲ ਕੀ, ਜਾਣ ਦੀ ਗੱਲ ਕੋਈ ਲੋਕੀ ਵੀ ਵੀ ਗੱਲਾਂ ਕਰਦੇ ਆ ਵੀ ਜੇ ਏਦਾਂ ਖਿਆਲ ਹੀ ਤੇ ਸਵਸਤ ਨਹੀਂ ਦਾਲ ਸਬਜ਼ੀ ਧਰੀ ਜਾਂਦੀ।
ਨਾਲੇ ਨਾ ਆਪਣੇ ਭੈਣ ਭਰਾਵਾਂ ਤੇ ਮਾਣ ਹੁੰਦਾ ਵਾ, ਗੱਲ ਹੋਰ ਕੋਈ ਨੀ ਗੀ।
ਆਹੋ,
ਤੇ ਚੱਲ ਕੋਈ ਨਹੀਂ, ਹੁਣ ਇਹ ਵੀ ਸਕੂਨ ਆ ਵੀ ਮੰਮੀ ਠੀਕ ਵਾ ਹੁਣ ਬਿਲਕੁਲ।
ਸਗੋਂ ਭਾਜੀ ਵੀ ਪੁੱਛਣ ਡਿਆ ਸੀ ਵੀ ਜਿਆਦੀ ਸੀਰੀਅਸ ਆ?
ਅੱਛਾ
ਨਹੀਂ, ਮੈਂ ਕਿਹਾ ਕਿਤੇ ਘਰ ਕਿਤੇ ਪਕੌੜੇ ਪਕਾੜੇ ਉਹਨਾਂ ਕੱਢੇ ਕਿਤੇ ਖਾ ਲਿਆ ਹੋਣਾ ਕਿ ਮਾਤਾ ਨੇ ਵੀ ਇੱਕ ਦੋ, ਮੈਂ ਕਿਹਾ ਬੁੱਢਾ ਸਰੀਰ ਵਾ।
ਅੱਛਾ ਅੱਛਾ।
ਤੇ ਤੈਨੂੰ ਪਤਾ ਜਿੰਦੀ ਜਾਨ ਮੈਂ ਵੀ ਚਿੱਤ ਤੇ ਕਰਦਾ ਸੀ ਹਰ ਚੀਜ਼ ਨੂੰ।
ਉਹੀ ਨਾ ਜੀ ਤੇ ਕਰਦਾ ਮੈਨੂੰ ਆਂਦੀ ਭਤੀਏ ਮੈਂ ਤਾਂ ਇੰਨਾ ਕਿ ਮੂੰਹ ਚ ਪਾਇਆ ਮਾਸਾ ਕੁ, ਤੇ ਉਹੀ ਲੜ ਗਿਆ ਅੰਤਰਾ। ਦੱਸ ਮੈਂ ਕਿਹਾ ਤੂੰ ਬਹੁਤ ਔਖੀ ਸੀ ਉਹ ਖਾਣ ਖਣੋ।
ਤੇ ਉਹ ਤੇ ਮੈਂ ਵੀ ਗੱਲ ਆਹੋ ਕਹਿਣਾ ਕਿ ਵੀ ਤੂੰ ਬੜੀ ਔਖੀ ਖਾਣ ਖੁਣੋ।
ਆਹੋ ਹਾਂ, ਸਾਰੇ ਟੱਬਰ ਨੂੰ ਹੁਣ ਪਵਾੜਾ ਪਾਇਆ ਵਾ।
ਦੱਸਾਂ ਗੱਲ ਕੀ, ਜੀਵਨ ਹੈ, ਜ਼ਿੰਦਗੀ ਆ ਤੇ ਸਭ ਕੁਛ ਵਾ।
ਹੋਰ ਕੀ,
ਸਾਰੀ ਉਮਰ ਥੋੜਾ ਖਾਧਾ ਪੀਤਾ ਵਾਗੇ, ਤੇ ਜੇ ਹੁਣ ਕਿਤੇ ਚਾਰ ਸਾਲ ਬੰਦਾ ਜ਼ਬਾਨ ਆਪਣੀ ਅੰਦਰ ਲਾ ਲੇ ਤੇ ਕੀ ਫਰਕ ਵਾ?
ਉਹੀ ਤੇ ਗੱਲ ਵਾ ਨਾ, ਹੁਣ ਕੀ ਫਰਕ ਪੈਣ ਡਿਆ, ਉਹੀ ਆਪਣਾ ਮੂੰਹ ਬਣਾਉਣਾ ਪੈਂਦਾ ਵਾ ਸਭ ਕੰਮਾਂ ਵਾਸਤੇ। ਤੇ ਤੁਸੀਂ ਨਾ ਏਦਾਂ ਕਰੋ ਹੁਣ ਵੀ ਕਰੋ ਆਰਾਮ, ਤੇ ਮੈਂ ਕੱਪੜੇ ਲਾ ਕੇ ਤੇ ਘੁੱਟ ਚਾਹ ਬਣਾਵਾਂ, ਮੇਰਾ ਤਾਂ ਸਿਰ ਪਾਟਣ ਡਿਆ ਵਾ।
ਉਹ ਤੇ ਗੱਲ ਆ। ਚੱਲ ਕੀਤਾ ਕਰ, ਤੇ ਗੋਲੀ ਗਾਲੀ ਖਾ ਲਾ ਤੇ ਪੈਰ ਰੈਸਟ ਕਰ ਲਾ।
ਖਾਨੀ ਆ ਕਿ ਆ ਬੱਸਾਂ ਦਾ ਸਫ਼ਰ ਥੋੜੀ ਆ ਕੋਈ, ਬੱਸਾਂ 'ਚ ਤੇ ਅੰਤਰਾ ਆਉਣ ਜਾਣ ਲੱਗਿਆ ਬੰਦਾ ਪਾਗਲ ਹੋ ਜਾਂਦਾ ਵਾ।
ਚੱਲ ਕੋਈ ਗੱਲ ਨਹੀਂ,
ਹਾਂ ਚੱਲ ਬਣਾਵਾਂ ਫਿਰ ਮੈਂ ਚਾਹ ਘੁੱਟ।
ਚੱਲ ਬਣਾ ਲਾ ਬਣਾ ਲਾ। ਚੱਲ ਮਨਾ ਤੂੰ ਵੀ ਮਾੜਾ ਜਿਹਾ ਤਾਂਹ ਨੂੰ ਹੋ ਜਾ।